ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਤੱਕ ਜਿਹੜੀ ਚੀਜ਼ ਤੁਸੀਂ ਨਹੀਂ ਦੇਖੀ ਹੋਣੀ, ਚਰਚਾ ਹੀ ਸੁਣੀ ਹੋਣੀ ਆ, ਅੱਜ ਤੁਹਾਨੂੰ ਉਹ ਵੀਡੀਓ ਦਿਖਾਉਣ ਜਾ ਰਿਹਾ ਮੈਂ। ਪੰਜਾਬ ਦੇ ਮੁੱਖ ਮੰਤਰੀ ਦੀ ਛੁੱਟੀ ਕਰਨ ਜਾ ਰਹੇ ਨੇ ਅਰਵਿੰਦ ਕੇਜਰੀਵਾਲ। ਇੱਕ ਤਾਂ ਇਹ ਸਭ ਤੋਂ ਵੱਡੀ ਅਹਿਮ ਖਬਰ ਹੈ ਔਰ ਦੂਜੇ ਪਾਸੇ ਭਾਈ Amritpal Singh ਦੀ ਜਿਹੜਾ ਕਿ ਰਿਹਾਈ ਨੂੰ ਲੈ ਕੇ ਬੜੀਆਂ ਜਥੇਬੰਦੀਆਂ ਨੇ ਤੇ ਬੜੇ ਸਾਡੇ ਲੋਕਾਂ ਨੇ ਜ਼ੋਰ ਲਾਇਆ, ਉਹ ਵੀ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ ਕਿਉਂਕਿ ਮੁੱਦੇ ਬੜੇ ਅਹਿਮ ਨੇ। ਅਰਵਿੰਦ ਕੇਜਰੀਵਾਲ ਛੁੱਟੀ ਕਰਨ ਜਾ ਰਿਹਾ ਭਗਵੰਤ ਮਾਨ ਦੀ, ਜਿਹੜੀ ਕਿ ਇੱਕ ਜੇਤੂ ਰੈਲੀ ਕੱਢੀ ਸੀ। ਉਹ ਰੈਲੀ ਦੇ ਵਿੱਚ ਬਹੁਤ ਵੱਡਾ ਇੱਕ ਫੈਸਲਾ ਲਿਆ ਗਿਆ। ਉਹਦੇ ਵਿੱਚ ਕੁਲਤਾਰ ਸਿੰਘ ਸੰਧਵਾਂ, ਹੋਰ ਬਹੁਤ ਸਾਰੇ ਇਹਨਾਂ ਦੇ ਲੀਡਰ ਜਿਵੇਂ ਕਿ ਹਰਪਾਲ ਸਿੰਘ ਚੀਮਾ ਔਰ ਕਈ ਹੋਰ ਬਹੁਤ ਸਾਰੇ ਲੀਡਰ ਇਹਨਾਂ ਦੇ ਜਿਹੜੇ ਕਿ ਬੜੇ ਕਰੀਬੀ ਮੰਨੇ ਜਾਂਦੇ ਨੇ ਭਗਵੰਤ ਮਾਨ ਦੇ ਵੀ, ਉਹ ਸਾਰੇ ਸੀ। ਪਰ ਇਹਦੇ ਵਿੱਚ ਭਗਵੰਤ ਮਾਨ ਦਰਅਸਲ ਗਿਆ ਨਹੀਂ ਸੀ, ਇਹ ਗੱਲ ਤਾਂ ਤੁਸੀਂ ਸੁਣ ਲਈ ਹੋਣੀ ਹੈ। ਪਰ ਜਿਹੜਾ ਅੱਜ ਦਾ ਵੱਡਾ ਧਮਾਕਾ ਪੰਜਾਬ ਦੇ ਅੰਦਰ ਕਿਸੇ ਨੇ ਸ਼ਾਇਦ ਹੀ ਸੋਚਿਆ ਹੋਣਾ ਵੀ ਇੱਕ ਐਸਾ ਮੁੱਖ ਮੰਤਰੀ ਜਿਹੜਾ ਆਪ ਅਸਤੀਫਾ ਦੇ ਕੇ ਦੂਜੇ ਨੂੰ ਵੀ ਕਹਿ ਰਿਹਾ ਵੀ ਆਪਣੀ ਪਾਰਟੀ ਦੇਖੋ ਕਿੱਧਰ ਨੂੰ ਜਾ ਰਹੀ ਹੈ ਇਹਨਾਂ ਦੀ। ਇਹਦੇ ਪਿਛਲਾ ਰਾਜ ਹੈ ਜਿਹੜਾ, ਉਹ ਵੀ ਮੈਂ ਤੁਹਾਡੇ ਸਾਹਮਣੇ ਧਰਨਾ। ਕਿਉਂ ਕਰ ਰਿਹਾ, ਕੀ ਪੰਜਾਬ ਦੇ ਵਿੱਚ ਉਹਦੀ ਮਨਸ਼ਾ ਹੈਗੀ, ਕੀ ਉਹਦੀ ਰਣਨੀਤੀ ਹੈ, ਇਹ ਵੀ ਤੁਹਾਡੇ ਸਾਹਮਣੇ ਸਾਫ਼ ਕਰ ਦੇਣੀ ਹੈ। ਪਹਿਲਾਂ ਤੁਸੀਂ ਇਹ ਦੇਖੋ ਵੀ ਅਰਵਿੰਦ ਕੇਜਰੀਵਾਲ ਨੇ ਗੇਮ ਦੇਖੋ ਕਿਹੜੇ ਤਰੀਕੇ ਨਾਲ ਖੇਡੀ ਹੈ। ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕੌਣ ਕਰਵਾਇਆ, ਕਿਹਨੇ ਕਰਵਾਇਆ? ਅਰਵਿੰਦ ਕੇਜਰੀਵਾਲ ਨੇ ਕਰਵਾਇਆ, ਨਾ ਕਿ ਸੀਐਮ ਭਗਵੰਤ ਮਾਨ ਨੇ। ਕਿਉਂ? ਕਿਉਂਕਿ ਇਸ ਤੇ ਪ੍ਰੈਸ਼ਰ ਪਾਇਆ ਗਿਆ ਵੀ ਤੂੰ ਇਸ ਦੇ ਉੱਤੇ ਐਕਸ਼ਨ ਲੈ। ਪਹਿਲਾਂ ਉਹਦੇ ਹੱਕ ਦੇ ਵਿੱਚ ਇੱਕ ਬਿਆਨ ਦਿੱਤਾ, ਉਹ ਵੀ ਮੈਂ ਤੁਹਾਨੂੰ ਕੱਲ੍ਹ ਦੱਸ ਚੁੱਕਿਆ। ਪਰ ਅੱਜ ਜਿਹੜੀ ਖਬਰ ਹੈ ਪਹਿਲਾਂ ਇਹ ਸੁਣ ਲਓ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ Amritpal Singh ਦਾ ਜਿਹੜਾ ਮੁੱਦਾ ਉਹ ਵੀ ਬੜਾ ਗੰਭੀਰ ਹੈ, ਉਹ ਵੀ ਸਾਂਝੀ ਕਰਨੀ ਹੈ, ਸੁਣੋ।
ਬਿਲਕੁਲ ਸਾਈਡਲਾਈਨ ਕਰ ਦਿੱਤਾ ਹੈ। ਪਰ ਕੁਝ ਭੇਡਾਂ ਕਿਸਮ ਦੇ ਲੋਕ ਉਹ ਕਹਿ ਰਹੇ ਸੀ ਕਿ ਨਹੀਂ, ਇਹ ਗੱਲ ਦੀ ਸੱਚਾਈ ਨਹੀਂ ਹੈ, ਤੁਸੀਂ ਜਾਣ ਕੇ ਕਰ ਰਹੇ ਹੋ ਜੇ ਏਦਾਂ। ਹਲੇ ਪ੍ਰੋਗਰਾਮ ਕੀਤਿਆਂ ਕੁਝ ਹੀ ਮਿੰਟ ਹੀ ਹੋਏ ਸੀ ਤੇ ਉਧਰੋਂ ਪਟਿਆਲਾ ਦੇ ਵਿੱਚ ਯਾਤਰਾ ਜਿਹੜੀ ਨਿਕਲ ਪਈ, ਜਿਹੜੀ ਧੰਨਵਾਦ ਯਾਤਰਾ ਇਹਨਾਂ ਨੇ ਕੱਢੀ ਹੈ। ਔਰ ਉਸ ਧੰਨਵਾਦ ਯਾਤਰਾ ਦੇ ਵਿੱਚੋਂ ਇੱਕ ਅਹਿਮ ਯਾਤਰਾ ਹੋਵੇ, ਜਦ ਕਿ ਹਰ ਛੋਟੇ ਤੋਂ ਛੋਟਾ ਇਵੈਂਟ, ਹਰ ਛੋਟੀ ਤੋਂ ਛੋਟੀ ਗੱਲ ਨੂੰ ਵੱਡੇ ਪੱਧਰ ਤੇ ਸੈਲੀਬ੍ਰੇਟ ਕਰਨਾ ਭਗਵੰਤ ਮਾਨ ਦੀ ਆਦਤ ਬਣ ਚੁੱਕੀ ਸੀ ਔਰ ਆਪਣੇ ਆਪ ਨੂੰ ਹੀਰੋ ਦੇ ਤੌਰ ਤੇ ਉਭਾਰਨਾ ਭਗਵੰਤ ਮਾਨ ਦੀ ਆਦਤ ਬਣ ਚੁੱਕੀ ਸੀ। ਹੁਣ ਆਪਾਂ ਦੇਖਿਆ ਕਿ ਸਮਾਗਮਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਅੱਧੇ ਤੋਂ ਜ਼ਿਆਦਾ ਹਿੱਸੇਦਾਰੀ ਲੈਣ ਲੱਗੇ ਤੇ ਕੱਲ੍ਹ ਅਹਿਮ ਜਿਹੜਾ ਸਮਾਗਮ ਸੀਗਾ ਉਹਦੇ ਵਿੱਚੋਂ ਭਗਵੰਤ ਮਾਨ ਗੈਰ ਹਾਜ਼ਰ ਰਹੇ। ਜਿਹੜੀ ਇਹ ਧੰਨਵਾਦ ਯਾਤਰਾ ਸੀਗੀ ਇਹਦੇ ਵਿੱਚੋਂ ਭਗਵੰਤ ਮਾਨ ਗੈਰ ਹਾਜ਼ਰ ਰਹੇ ਆ। ਔਰ ਦੂਜੇ ਬੰਨੇ ਦੂਜਾ ਅਹਿਮ ਸਮਾਗਮ ਪਾਰਟੀ ਦਾ, ਜਿੱਥੇ ਕੇਜਰੀਵਾਲ ਸਮੇਤ ਬਹੁਤ ਸਾਰੇ ਅਹਿਮ ਲੀਡਰ ਸੀਗੇ, ਪਾਰਟੀ ਦਾ ਸਥਾਪਨਾ ਦਿਵਸ ਸੀਗਾ, ਉੱਥੇ ਵੀ ਭਗਵੰਤ ਮਾਨ ਗੈਰ ਹਾਜ਼ਰ ਰਹੇ।
ਕੀ ਵਾਕਈ ਹੀ ਹੁਣ ਜਿਹੜਾ Bhagwant Mann ਨੂੰ ਆਪਾਂ ਮੰਨ ਲਈਏ ਕਿ ਵਾਕਈ ਹੀ ਸਾਈਡਲਾਈਨ ਕਰ ਦਿੱਤਾ ਹੈ ਔਰ ਜ਼ੀਰੋ ਵਾਲੇ ਪਾਸੇ ਨੂੰ ਧੱਕਣਾ BhagwantMann ਨੂੰ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ, ਔਰ ਵਿਰੋਧੀ ਤਾਂ ਇਸ ਧੰਨਵਾਦ ਯਾਤਰਾ ਤੇ ਵੀ ਸਵਾਲ ਚੁੱਕ ਰਹੇ ਆ, ਕੀ ਕਹਿੰਦੇ ਆ ਵਿਰੋਧੀ?
ਗੱਲ ਬੜੀ ਅਜੀਬ ਹੈ, ਸੀਐਮ Bhagwant Mann ਪਾਸੇ ਕਰ ਦਿੱਤਾ ਗਿਆ। ਆਪਣੀ ਜਿਹੜੀ ਇਹਦੀ ਰਣਨੀਤੀ ਕੀ ਸੀ? ਪੰਜਾਬ ਦੇ ਅੰਦਰ ਸੱਤਾ ਦੇ ਉੱਤੇ ਰਾਜ ਕਰਨਾ, ਪੰਜਾਬ ਦੇ ਲੋਕਾਂ ਨੂੰ ਇਹਦੇ ਖਿਲਾਫ ਕਰਨਾ, ਚਾਹੇ ਉਹ ਕਿਸਾਨ ਹੋਣ, ਆੜ੍ਹਤੀਏ ਹੋਣ, ਮਜ਼ਦੂਰ ਹੋਣ, ਯਾਨੀ ਸਾਰੇ ਵਰਗ ਦੇ ਲੋਕਾਂ ਨੂੰ ਇੱਕ ਤਰ੍ਹਾਂ ਦਾ ਸੀਐਮ Bhagwant Mann ਦੇ ਖਿਲਾਫ ਕਰ ਦੇਣਾ। ਕਿਉਂਕਿ ਤੁਹਾਨੂੰ ਵੀ ਪਤਾ ਹੈ ਵੀ ਸੀਐਮ Bhagwant Mann ਦੇ ਚਿਹਰੇ ਨੂੰ ਵੋਟਾਂ ਪੈ ਕੇ ਪੰਜਾਬ ਦੇ ਵਿੱਚ ਸਰਕਾਰ ਆਈ ਹੈ। 92 ਦੇ 92 ਐਮਐਲਏ ਇਹਨਾਂ ਦੇ ਜਿੱਤੇ ਸੀ, ਇਹ ਵੀ ਤੁਹਾਨੂੰ ਪਤਾ। ਪਰ ਇਹ ਤਾਂ ਜਿਹੜੀ ਗੇਮ ਖੇਡੀ ਹੈ ਤੁਹਾਡੇ ਸਾਹਮਣੇ ਆ ਗਈ ਹੈ। ਸੀਐਮ Bhagwant Mann ਨੂੰ ਸਾਈਡ ਤੇ ਨਹੀਂ ਬਲਕਿ ਅਸਤੀਫਾ ਲੈਣ ਤੱਕ ਦੀ ਗੱਲ ਕਰ ਰਹੇ ਨੇ। ਤਾਂ ਹੁਣ ਇਹ ਤਾਂ ਹੋ ਗਈ ਇੱਕ ਅੱਡ ਗੱਲ। ਹੁਣ ਦੂਜੇ ਪਾਸੇ ਆ ਜਾਓ, ਭਾਈ Amritpal Singh ਦੇ ਰਿਹਾਈ ਦੀ ਗੱਲ ਹੈ ਜਿਹੜੀ, ਉਹਦੇ ਤੇ ਵੀ ਬੜੀ ਅਹਿਮ ਗੱਲ ਹੈ ਜਿਹੜੀ ਤੁਹਾਡੇ ਸੁਣਨ ਦੇ ਲਾਇਕ ਹੈ ਤੇ ਤੁਹਾਨੂੰ ਸੁਣਨੀ ਜ਼ਰੂਰੀ ਹੈ। ਕਿਉਂ ਸੁਣਨੀ ਜ਼ਰੂਰੀ ਹੈ? ਪੰਜਾਬ ਦੇ ਹਾਲਾਤ ਤੁਸੀਂ ਦੇਖ ਰਹੇ ਹੋ ਕਿੱਧਰ ਨੂੰ ਜਾ ਰਹੇ ਨੇ, ਕਿੱਧਰ ਸਾਡਾ ਪੰਜਾਬ ਚਲਿਆ ਗਿਆ। ਹਰ ਰੋਜ਼ ਇੱਕ ਨਾ ਇੱਕ ਘਟਨਾਵਾਂ ਨਾਲ ਸਾਡਾ ਪੰਜਾਬ ਜੂਝ ਰਿਹਾ, ਇਹ ਵੀ ਪਤਾ ਤੁਹਾਨੂੰ, ਉਹ ਚਾਹੇ ਪ੍ਰਵਾਸੀਆਂ ਵਾਲੀਆਂ ਹੋਣ, ਚਾਹੇ ਨਸ਼ਿਆਂ ਦੇ ਵਿਰੁੱਧ ਹੋਵੇ, ਚਾਹੇ ਕੁਛ ਹੋਵੇ। ਪਰ ਹੁਣ ਇੱਕ ਗੱਲ ਬੜੀ ਅਜੀਬ ਆ ਪੰਜਾਬੀਓ, ਇਸ ਗੱਲ ਦੇ ਉੱਤੇ ਤੁਸੀਂ ਆਪਣੀ ਪ੍ਰਤੀਕਿਰਿਆ ਜ਼ਰੂਰ ਦੇਣੀ ਆ ਮੇਰਾ ਵੀਰ, ਕਿਉਂਕਿ ਭਾਈ Amritpal Singh ਦੇ ਲਈ ਮੈਂ ਕੱਲ੍ਹ ਇੱਕ ਲਾਈਵ ਕੀਤੀ ਵੀਡੀਓ, ਉਹਦੇ ਵਿੱਚ ਮੈਂ ਕੀ ਕਿਹਾ? ਮੈਂ ਕਿਹਾ ਵੀ ਮੇਰੀ ਆਵਾਜ਼ ਦੱਸੋ ਤੁਹਾਡੇ ਤੱਕ ਪਹੁੰਚਦੀ ਹੈ? ਕੋਈ ਵੀਰ ਕਮੈਂਟ ਕਰਨ ਲੱਗਿਆ, ਕਹਿੰਦਾ ਯਾਰ ਝੂਠ ਮਾਰਦੇ ਹੋਣੀ। ਮੈਂ ਕਿਹਾ ਆਪਾਂ ਉਹਦੀ ਰਿਹਾਈ ਬਾਰੇ ਗੱਲ ਕਰਦੇ ਆਂ, ਆਪਾਂ ਇੱਕ ਆਪਣੇ ਆਪਣੇ ਲੋਕਾਂ ਨੂੰ ਜੋੜਾਂਗੇ, ਉਸ ਦਾ ਕੋਈ ਸੰਘਰਸ਼ ਵਿੱਢਾਂਗੇ, ਚਾਹੇ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਹੋਵੇ, ਫੇਰ ਹੀ ਗਰਾਊਂਡ ਲੈਵਲ ਤੇ ਜਾਂਦਾ ਜਦੋਂ ਲੋਕ ਇਕੱਠੇ ਹੋ ਜਾਣ। ਤਾਂ ਉਹ ਭਰਾ ਕਹਿਣ ਲੱਗਿਆ, ਕਹਿੰਦਾ ਯਾਰ ਇਹ ਗੱਲ ਝੂਠ ਹੋਣੀ ਹੈ। ਪਰ ਮੈਨੂੰ ਹੁਣ ਤੁਸੀਂ ਇਹ ਗੱਲ ਦਾ ਜਵਾਬ ਦਿਓ, ਜਿਹੜਾ ਬੰਦਾ ਕਿਸੇ ਕੰਮ ਨੂੰ, ਕਿਸੇ ਸੰਘਰਸ਼ ਨੂੰ ਨਿਕਲਦਾ, ਉਹ ਚਾਹੇ ਕੋਈ ਵੀ ਹੈ, ਚਾਹੇ ਤੁਸੀਂ ਹੋ, ਚਾਹੇ ਮੈਂ ਹਾਂ, ਚਾਹੇ ਕੋਈ ਹੋਰ ਹੈ, ਤਾਂ ਉਸੇ ਬੰਦੇ ਦੀਆਂ ਹਮੇਸ਼ਾ ਹੀ ਆਪਣਾ ਇਤਿਹਾਸ ਗਵਾਹ ਰਿਹਾ। ਯਾਰ ਲੱਤਾਂ ਕਿਉਂ ਖਿੱਚਦੇ ਆ ਲੋਕ? ਭਾਈ Amritpal Singh ਨੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ। ਅੱਜ ਸਾਡੇ ਪੰਜਾਬ ਦੇ ਵਿੱਚੋਂ ਸਿੱਖ ਚਿਹਰੇ ਉਹਦੇ ਵਿਰੋਧੀ ਨੇ।
ਸਰਕਾਰ ਨੂੰ ਮਾੜਾ ਠਹਿਰਾ ਦਿੰਦੇ ਆ ਸਾਡੇ ਲੋਕ, ਉਹ ਅੱਡ ਇੱਕ ਗੱਲ ਆ, ਉਹ ਅੱਡ ਰਹਿ ਜਾਂਦੀ ਹੈ ਗੱਲ। ਪਰ ਜਿਹੜੇ ਸਿੱਖ ਚਿਹਰੇ ਨੇ, ਉਹ ਭਾਈ Amritpal Singh ਦੀਆਂ ਲੱਤਾਂ ਕਿਉਂ ਖਿੱਚਦੇ ਨੇ, ਕਿਉਂ ਉਹਦੇ ਵਿਰੁੱਧ ਪਟੀਸ਼ਨਾਂ ਪੈਂਦੀਆਂ ਨੇ ਕੋਰਟਾਂ ਦੇ ਵਿੱਚ ਕਿ ਇਹਦੀ ਐਮਪੀਸ਼ਿਪ ਰੱਦ ਹੋ ਜੇ ਜੀ, ਇਹ ਬਾਹਰ ਨਾ ਆਵੇ ਜੀ, ਇਹ ਤਾਂ ਆਏ ਆ ਜੀ, ਇਹ ਤਾਂ ਖਾਲਿਸਤਾਨੀ ਹੈ ਜੀ, ਵੱਖਵਾਦੀਆਂ ਦੇ ਨਾਲ ਇਹਦੇ ਸੰਪਰਕ ਨੇ, ਬਹੁਤ ਸਾਰੇ ਯਾਨੀ ਦੂਸ਼ਣ ਲਾਏ ਜਾਂਦੇ ਨੇ। ਪਰ ਹੁਣ ਤੁਸੀਂ ਇਹ ਦੇਖੋ, ਹਰ ਕੋਈ ਬੰਦੇ ਨੂੰ ਜੇਕਰ ਆਪਾਂ ਐਸੇ ਤਰ੍ਹਾਂ ਹੀ ਟਾਰਗੇਟ ਕਰਦੇ ਰਹੇ ਆਪਣੇ ਆਪ ਦੇ ਸਿੱਖ ਭਰਾ ਜਾਂ ਆਪਣੇ ਆਪ ਦੇ ਪੰਜਾਬੀਅਤ ਦੇ ਲੋਕ, ਤਾਂ ਫੇਰ ਪੰਜਾਬ ਦੇ ਵਿੱਚੋਂ ਕਿਹੜਾ ਸੂਰਮਾ ਉੱਠਣ ਦੀ ਜੁਰਤ ਕਰੂਗਾ ਵੀ ਅਸੀਂ ਅੱਗੇ ਲੱਗ ਕੇ ਇਹਨਾਂ ਗੱਲਾਂ ਦੀ ਅਗਵਾਈ ਕਰੀਏ ਕਿ ਸਾਡਾ ਪੰਜਾਬ ਪਹਿਲਾਂ ਵਾਂਗੂ ਖੁਸ਼ਹਾਲ ਹੋ ਜਾਵੇ। ਜਿਵੇਂ ਪਿਛਲੇ ਜਿਹੇ ਟਾਈਮਾਂ ਦੇ ਵਿੱਚ ਮੈਨੂੰ ਲੱਗਦਾ ਵੀ 30 ਸਾਲ ਪਹਿਲਾਂ ਪੰਜਾਬ ਦੇ ਹਾਲਾਤ ਚੰਗੇ ਹੀ ਹੋਣੇ ਆ, ਕਿਉਂਕਿ ਇਹੋ ਜਿਹਾ ਪੰਜਾਬ ਨਹੀਂ ਸੀ ਜਿਹੜਾ ਕਿ ਨਸ਼ਿਆਂ ਦੇ ਨਾਲ ਹਰ ਰੋਜ਼ ਇੱਕ ਪਿੰਡ ਦੇ ਵਿੱਚ ਤਿੰਨ ਤਿੰਨ ਮੌਤਾਂ ਹੁੰਦੀਆਂ ਨੇ, ਇਹ ਤਾਂ ਨਹੀਂ ਹੈਗਾ ਸੀ। ਇਹ ਗੱਲ ਤੁਹਾਨੂੰ ਮੰਨਣੀ ਪੈਣੀ ਹੈ। ਪਰ ਅੱਜ ਦੀ ਘੜੀ 1 ਘੰਟੇ ਦੇ ਵਿੱਚ ਪੰਜਾਬ ਦੇ ਅੰਦਰ ਅੰਕੜੇ ਦੱਸਦੇ ਨੇ 7 ਮੌਤਾਂ ਹੋ ਜਾਂਦੀਆਂ ਚਿੱਟੇ ਦੇ ਨਾਲ 1 ਘੰਟੇ ਦੇ ਅੰਦਰ। ਤਾਂ ਹੁਣ ਤੁਸੀਂ ਦੇਖ ਲਓ ਦਿਨ ਦੇ ਵਿੱਚ ਕਿੰਨੇ ਘੰਟੇ ਹੁੰਦੇ ਆ, 12 ਘੰਟੇ ਹੁੰਦੇ ਆ, ਫਿਰ ਕਿੰਨੀਆਂ ਹੋ ਗਈਆਂ ਬਈ। ਇਹ ਹਾਲਾਤ ਪੰਜਾਬ ਦੇ ਨੇ। ਹਰ ਪਿੰਡ ਦੇ ਵਿੱਚ ਨੌਜਵਾਨ ਇੱਕ ਇਸ ਨਸ਼ੇ ਦਾ ਆਦੀ ਹੈ ਜਿਹੜਾ ਕਿ ਵੱਡੇ ਪੱਧਰ ਤੇ ਚੱਲਿਆ ਸਾਡੇ ਪੰਜਾਬ ਦੇ ਅੰਦਰ। ਇਹ ਸਰਕਾਰਾਂ ਦੇ ਵੀ ਹੱਥ ਹੁੰਦੇ ਨੇ, ਪ੍ਰਸ਼ਾਸਨਾਂ ਦੇ ਵੀ ਹੁੰਦੇ ਨੇ, ਸਾਡੇ ਲੋਕਾਂ ਦੇ ਵੀ ਹੁੰਦੇ ਨੇ ਯਾਰ। ਲੋਕਾਂ ਦੇ ਐ ਹੁੰਦੇ ਨੇ, ਜਦੋਂ ਲੋਕ ਚੁਣਦੇ ਨੇ ਤਾਂ ਚਲੋ ਠੀਕ ਹੈ ਵੀ ਚੁਣਨ ਵੇਲੇ ਨਹੀਂ ਪਤਾ ਲੱਗਿਆ ਯਾਰ, ਆਪਾਂ ਇੱਕੋ ਦਮ ਅੰਨ੍ਹੇ ਵਾਹ ਇਹਨਾਂ ਦੀ ਸਰਕਾਰ ਲਿਆਂਦੀ ਹੈ। ਤਾਂ ਹੁਣ ਸੀਐਮ Bhagwant Mann ਨੂੰ ਚਾਹੀਦਾ ਪਹਿਲੇ ਨੰਬਰ ਤੇ ਦੇਖੋ ਚਿੱਟੇ ਦਾ ਮੁੱਦਾ ਧਰਿਆ ਵੀ ਅਸੀਂ 26 ਜਨਵਰੀ ਨੂੰ ਚਿੱਟਾ ਬੰਦ ਕਰ ਦੇਣਾ ਪੰਜਾਬ ਦੇ ਵਿੱਚੋਂ, ਪੂਰੇ ਪੰਜਾਬ ਦੇ ਵਿੱਚੋਂ। ਤਾਂ ਚਿੱਟੇ ਤੇ ਕੋਈ ਗੱਲਬਾਤ ਨਹੀਂ, ਕੋਈ ਮੁੱਦਾ ਹੀ ਨਹੀਂ, ਮੁੱਦਾ ਗਾਇਬ ਆ ਚਿੱਟੇ ਦਾ। ਤਾਂ ਹੁਣ ਜੇ ਆਉਣ ਵਾਲੇ ਟਾਈਮ 'ਚ ਮੇਰੀ ਰਾਏ ਆ, ਜੇਕਰ ਇਹ ਸਰਕਾਰ ਦੇ ਵਿੱਚ ਬਣੇ ਰਹਿਣਾ ਚਾਹੁੰਦੇ ਨੇ ਤਾਂ ਇਹਨਾਂ ਨੂੰ ਸਾਰੇ ਕੰਮਕਾਜ ਮੈਂ ਕਹਿੰਦਾ ਛੱਡ ਕੇ ਤਿੰਨ ਮੁੱਦਿਆਂ ਦੇ ਉੱਤੇ ਪਹਿਰਾ ਦੇ ਦੇਣ। ਕਿਹੜੇ ਕਿਹੜੇ ਨੇ? ਚਿੱਟੇ ਦਾ, ਬੇਅਦਬੀ ਦਾ ਤੇ ਪ੍ਰਵਾਸੀਆਂ ਵਾਲਾ। ਬੇਰੁਜ਼ਗਾਰੀ ਤਾਂ ਆਪ ਹੀ ਸੈੱਟ ਹੋ ਜਾਣੀ ਹੈ। ਕਿਉਂ? ਕਿਉਂਕਿ ਪ੍ਰਵਾਸੀਆਂ ਤੇ ਵੀ ਬਹੁਤ ਜ਼ਿਆਦਾ ਮੈਂ ਕਹਿੰਦਾ ਵੀ ਪ੍ਰਭਾਵ ਪੈ ਰਿਹਾ ਪੰਜਾਬ ਦੇ ਉੱਤੇ ਪ੍ਰਵਾਸੀਆਂ ਦਾ। ਦੂਜਾ ਨੰਬਰ ਬੇਅਦਬੀਆਂ ਗੁਰੂ ਦੀਆਂ ਬਹੁਤ ਸਾਰੀਆਂ ਹੋ ਰਹੀਆਂ, ਉਹ ਵੀ ਪ੍ਰਵਾਸੀਆਂ ਦੁਆਰਾ ਹੀ ਕਰੀਆਂ ਜਾ ਰਹੀਆਂ ਨੇ। ਤੀਸਰਾ ਨੰਬਰ ਜਿਹੜਾ ਚਿੱਟੇ ਦਾ ਮੁੱਦਾ, ਪਾਣੀਆਂ ਪੂਣੀਆਂ ਵਾਲੇ ਵੀ ਮੁੱਦੇ ਹੱਲ ਹੋ ਜਾਣਗੇ ਯਾਰ, ਕਿਉਂਕਿ ਜਦੋਂ ਸਾਡਾ ਪੰਜਾਬ ਇੰਨਾ ਕੁ ਸੁਧਰ ਗਿਆ, ਮੈਂ ਕਹਿੰਦਾ ਸਾਡੇ ਲੋਕ ਸਿੱਧੇ ਰਾਹ ਤੇ ਆ ਜਾਣਗੇ। ਇਸ ਕਰਕੇ ਮੇਰੀ ਅਪੀਲ ਆ ਤੁਹਾਡੇ ਅੱਗੇ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ ਮੇਰਾ ਵੀਰ, ਤੇ ਆਪਣਾ ਫਰਜ਼ ਸਮਝਦੇ ਹੋਇਆਂ ਗਰੁੱਪਾਂ ਦੇ ਵਿੱਚ ਫੈਲਾ ਦੇਣਾ, ਜਿੰਨਾ ਤੁਹਾਡਾ ਹੁੰਦਾ ਹੈ ਯੋਗਦਾਨ ਪਾਓ। ਔਰ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ।